ਮਾਤੇ ਕੀ ਨਾ ਟੋਡਾਈ ਕਿੱਥੋਂ ਦੇ ਰਹਿਣ ਵਾਲੇ ਜੇ ਇਹ ਬੱਚਾ ਨਵਾਰ ਕ ਇਹ ਜਿਹੜੀ ਲੜਕੀ ਡੈਥ ਹੋਈ ਤੁਹਾਡੀ ਕੀ ਲੱਗਦੀ ਹੈ ਬੀਟੀ ਸਾਡੀ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ ਇਹ ਪਹਿਲਾਂ ਵੀ ਕੋਟ ਮਾਰ ਕਰਦਾ ਹੁੰਦਾ ਸੀ ਹੁਣ ਇਹਨਾਂ ਦੇ ਦਾਤਰਾ ਨਾਲ ਵੱਢਿਆ ਨਾਲ ਕੇ ਤਿੰਨਾਂ ਬਿਨਿਆ ਨੇ ਹੂੰ ਸੰਸਵੇ ਰੇ ਪਤਾ ਲੱਗਾ 4 ਵਜੇ ਫੋਨ ਗਿਆ ਵਿੱਚ ਆਇਓ ਹਸ ਹਾਂ ਲਾਸਟ ਪਈ ਸੀ ਉਹਦੀ ਜੀ ਸੀ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ ਆਪਸੇ ਗਵਨੀਆਂ ਦਾ ਚੇਂਜ ਹੋਇਆ ਹੈ ਉਹ ਚੀਜ਼ ਇਹ ਪਹਿਲਾਂ ਉਹ ਲੜਦਾ ਚੜਦਾ ਰਹਿੰਦਾ ਹੀ ਕਿਦਾਂ ਮਾਰਾ ਮੋਟਾ ਹੁੰਦਾ ਬੋਲਦਾ ਮੋੜਾ ਮੋਟਾ ਹੀ ਹੁੰਦਾ ਹੀ ਹੂੰ ਲੱਖੋਂ ਦਾ ਬੋਲਦਾ ਵੀ ਘਾਟੀ ਹੁੰਦਾ ਹੀ ਕੀ ਮੰਗ ਕੀ ਕਰਦੇ ਮੈਂਤਾ ਜੀ ਹਾਂਜੀ ਕੀ ਮੰਗ ਕਰਦੇ ਜੀ ਸਭ ਤੋਂ ਸਸਾ ਕੀ ਮੰਗ ਕਰਦੇ ਵੀ ਮੰਗ ਕਰਦੇ ਜੀ ਕੁੜੀ ਤੁਹਾਡੀ ਮਾਰਤੀ ਉਹਨਾਂ ਨੇ ਕੀ ਮੰਗ ਕਰਦੇ ਸਭ ਤੋਂ ਸਸਾ ਸਜਾ ਸਕਤ ਮੇਰੀ ਜਾਈ ਦੀ ਇਨਸਾਫ ਮਿਲਣਾ ਜਸਾ ਮਿਲਣਾ ਚਾਹੀਦਾ ਸਾਰਾ ਮਿਲਿਆ ਨਹੀਂ ਦੱਬੇ ਰਹੇ ਨੇ ਲੱਗਦੀ ਕਿਹਨਾ ਟੱਡਾ ਜੀ ਕਿਰਨ ਵੀਰ ਮੇਰਾ ਨਾਮ ਹੈ ਕਿਹੜਾ ਪਿੰਡ ਹੈ ਜੀ ਅਸੀਂ ਅਮਰਸਾਦ ਤੋਂ ਤੇ ਜਿਹੜੀ ਲੜਕੀ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੀ ਹੈ ਜੀ ਛੋਟੀ ਭੈਣ ਹੈ ਮੇਰੀ ਕੀ ਗੱਲਬਾਤ ਹੋਈ ਹੈ ਇਹਨਾਂ ਦੋਵਾਂ ਜੀਆਂ ਦਾ ਝਗੜਾ ਤੇ ਉਹਨਾਂ ਦਾ ਰਹਿੰਦਾ ਸੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾਂ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਪੇਕੁਲੀਕਾਰ ਪਰ ਇਹਨਾਂ ਵਿਚਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ ਥੋੜੀ ਬੋਧੀ ਕਿਤੇ ਰੋਕ ਰੋਕਦੇ ਸੀ ਉਹਨਾਂ ਨੂੰ ਹਾਂਜੀ ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ ਹਾਂਜੀ ਉਹ ਤਾਂ ਚੜੀ ਕਰਦੀ ਇੱਕੋ ਝੂਠੀ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹ ਹੁਣ ਨਹੀਂ ਸਰ ਇਹ ਲੜਕੀ ਜੀ ਡੈਥ ਹੋਈ ਕਿ ਨਾ ਜਾਈ ਇਹ ਤਾਂ ਨਜਸ ਪਾਲ ਕੋਰੇ ਕਿੰਨੀ ਕੁ ਮਰ ਹੈ 35 ਸਾਲ ਹੋਣੀ ਚਾਹੀਦੀ ਕੋਈ ਇਹ ਡਿਊਟੀ ਵਗੈਰਾ ਕਰਦੇ ਸੀ ਹਾਂਜੀ ਇਹ ਟੀਚਰ ਸੀ ਖਡੂਰ ਸਾਹਿਬ ਸਰਕਾਰੀ ਜਾਂ ਪ੍ਰਾਈਵੇਟ ਹਾਂਜੀ ਸਰਕਾਰੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਅਸੀਂ ਮੰਗਦੇ ਹਾਂ ਨੂੰ ਸਾਬਤ ਕੀਤਾ ਜਾਵੇ ਜੋ ਕੁਛ ਉਹ ਤੁਹਾਡੇ ਸਾਹਮਣੇ ਹੀ ਹੈ ਸਾਹਮਣੇ ਸਾਹਮਣੇ ਉਹ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ ਜਿਨ੍ਹਾਂ ਨੇ ਮਾਰਦਾਦ ਨੂੰ ਅੰਜਾਮ ਦਿੱਤਾ ਦੋਸ਼ੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹਾਂਜੀ ਤਿੰਨੇ ਜਾਣੇ ਸੀ ਮਾਂ ਤੇ ਉਹ ਵੀ ਗੈਸ ਲਾਖਾ ਪਰਵਾਸੀ ਤਿੰਨੇ ਜਾਣੇ ਸਾਰੇ ਪਰਿਵਾਰ ਨੇ ਰਲ ਕੇ ਸਾਰਾ ਹਾਂਜੀ ਤਿੰਨਾਂ ਨੇ ਰਲ ਕੇ ਕੀਤਾ ਜਰਾਂ ਭਾਈ ਕੀ ਨਾ ਟੋਡਾਈ ਕਿਹੜਾ ਪਿੰਡ ਆ ਜੀ ਦਾਰ ਕਤਲ। ਤੇ ਜਿਹੜੀ ਭੈਣ ਦੀ ਡੈਥ ਹੋਈ ਔਰ ਤੇ ਕੀ ਲੱਗਦੀ ਤੁਹਾਡੀ? ਜਿਹੜੀ ਛੋਟੀ ਭੈਣ ਹੈ। ਕੀ ਗੱਲਬਾਤ ਹੋਈ ਹੈ ਜੀ? ਇਹ ਆਪਣੇ ਕਾਤਲ ਰਹੇ ਜੀ। ਥੇਰ ਮੀਨਾ ਕਤਲ ਕਰਤ ਨੇ। ਹੂੰ। ਕੀ ਨਾਮ ਸੀ ਉਹ ਜਿੰਨਾ ਕਤਲ ਕੀਤਾ? ਅਮਰਪੀਰ ਸਿੰਘ। ਕਿਉਂ ਕੀਤਾ ਪਤਾ ਲੱਗਾ ਜੀ? ਅਮਰਾ ਜਿਹੜਾ ਪਹਿਲਾਂ ਕਰਦਾ ਰਹਿੰਦਾ ਰਹਿੰਦਾ। ਹਾਂ। ਤੇ ਜਿੰਨਾਂ ਦੀ ਮੌਤ ਹੋਈ ਆ ਕੀ ਨਾਮ ਇਹਨਾਂ ਦਾ ਤੇ ਕਿੰਨੀ ਉਮਰ ਸੀ? ਦੇ ਕੋਈ ਡਿਊਟੀ ਵਗੈਰਾ ਕਰਦੇ ਸੀ? ਹਾਂ ਜੀ ਪੁਲਿਸ ਕਾਲ ਵਾਲੇ ਮਸਤ ਕੋਲ ਸੁਖਦੂਪ ਸਾਹਿਬ। ਹਾਂ ਜੀ। ਫਲਸਾ ਫੀਚਰ ਜੀ ਕੀ ਮੰਗ ਕੀ ਕਰਦੇ ਜੀ ਮੰਗ ਹੈ ਵੀ ਸਾਫ ਸਿਥਾ ਜਾਵੇ ਆਪਣੇ ਰਸਤੇ ਨੂੰ ਸਫਸਤ ਸਜਾ ਦਿੱਤੀ ਜਾਵੇ ਜੀ ਸਨਮ ਖਾਂਸੀ ਸਜਾ ਹੋ ਗਈ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹਾਂਜੀ ਕਰ ਲਿਆ ਹਾਂਜੀ ਕੀ ਨਾਮ ਤੁਹਾਡਾ ਜੀ ਸਖਦੇਵ ਸਿੰਘ ਜੀ ਕਿਹੜਾ ਪਿੰਡ ਹੈ ਜੀ ਘਵਾਲਾ ਕਲਾਂ ਤੇ ਜਿਹੜੀ ਲੜਕੀ ਦੀ ਮੌਤ ਹੋਈ ਆ ਤੁਹਾਡੀ ਕੀ ਲੱਗਦੀ ਆ ਮੇਰੇ ਚਾਚੇ ਦੀ ਲੜਕੀ ਆ ਕਿਸ ਤਰ੍ਹਾਂ ਦੀ ਮੌਤ ਹੋਈ ਆ ਮੋਤੀ ਦੇ ਜੀ ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਜਿਹੜੀ ਇਹ ਪੀਜਦਾ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀੜਾ ਚੁੱਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨਾਂ ਇਹਦਾ ਕਤਲ ਕੀਤਾ ਗਿਆ ਬਹੁਤ ਸਾਜ਼ਿਸ਼ ਤਹਿਤ ਕੀਤਾ ਗਿਆ 플ਾਨ ਬਣਾ ਕੇ ਸਾਰੀ ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦ ਆ ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ 플ਾਨ ਪੂਰੀ ਬਣਾ ਕੇ ਕੀ ਦੇ ਵਿੱਚ ਪਾਓ ਇਹ ਟੀਚਰ ਹੈ ਸਰਕਾਰੀ ਟੀਚਰ ਹੂੰ ਸਰ ਕਰਦੇ ਨੇ ਘਰ ਵਾਲਾ ਕੀ ਕਰਦਾ ਜੀ ਕੰਮ ਘਰ ਵਾਲਾ ਪਤਾ ਨਹੀਂ ਕੀ ਕਰਦਾ ਉਹ ਤੇ ਫਰੀ ਆ ਕਿੱਥੇ ਵਿਆਹੀ ਸੀਗੇ ਹਾਂਜੀ ਇੱਕ ਢੂਲ ਸਾਹਿਬ ਇੱਕ ਢੂਲਸ ਇੱਕ ਉਹਨਾਂ ਦੇ ਕੋਈ 12ਵੀਂ ਰਿਲੇਸ਼ਨ ਹੈਗੇ ਹੀ ਕਿ ਘਰ ਉਹਨਾਂ ਦਾ ਪਤੀ ਦੇ ਹੂੰ ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਦਰ ਕੀਤਾ ਬਹੁਤ ਜ਼ਿਆਦਾ ਮਾਰਾ ਇੱਕ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੇ ਮੰਗ ਇਹੋ ਕਰਦੇ ਆ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਪਾਸੇ ਦੀ ਸਜ਼ਾ ਹੋਣੀ ਚਾਹੀਦੀ ਇਹੋ ਜੇ ਦਰਦੰਦਿਆਂ ਨੂੰ ਕੋਈ ਪਹਿਲਾਂ ਦਾਜ ਵੇਰਾਂ ਦੀ ਮੰਗ ਵੀ ਕੀਤੀ ਜਾਂਦੀ ਸੀ ਨਹੀਂ ਇਹ ਦਾਜ ਦੀ ਮੰਗ ਨਹੀਂ ਹੁੰਦਾ ਇਹਨੂੰ ਥੋੜਾ ਬਹੁਤਾ ਤੰਗ ਕਰਦੇ ਇਹੋ ਵੀ ਜਦਾਂ ਕਿਤੇ ਪਿੰਡ ਜਾਣਾ ਆਉਣਾ ਕੱਲੀ ਨੇ ਵਿਚਾਰੀ ਨੇ ਜਾਣਾ ਕੱਲੀ ਨੇ ਆਉਣਾ ਕੋਈ ਇਹਨੂੰ ਪੁੱਛਦਾ ਨਹੀਂ ਗੇਜਦਾ ਨਹੀਂ ਕਿੰਨਾ ਕ ਸਮਾਂ ਹੋ ਗਿਆ ਵਿਆਹ ਨੂੰ ਬੱਚੇ ਕਿੰਨੇ ਹੋ ਗਏ ਵਿਆਹ ਨੂੰ ਹੋ ਕੇ 10 12 ਸਾਲ ਜੀ ਬੱਚੇ ਕਿੰਨੇ ਆ ਜੀ ਇੱਕ ਲੜਕਾ ਹੈ ਕਿੰਨੇ ਜਿਹੜਾ ਲੜਕਾ ਲੜਕਾ ਦਾਸਾ ਹੈ ਹਾਂਜੀ ਕੀ ਨਾਂ ਤੁਹਾਡਾ ਜੀ ਤਾਂ ਕੀ ਕਹਿਣਾ ਚਾਹੋਗੇ ਜਿਹੜਾ ਲੜਕੀ ਦਾ ਕਤਲ ਹੋਇਆ ਜੀ ਮੇਰਾ ਨਾਂ ਅਮਰਤਪਾਲ ਸਿੰਘ ਜੋੜਾ ਮੈਂ ਭਾਰਤੀ ਕਿਸਾਨ ਯੂਨੀਅਨ ਰਾਜਿਆਲ ਦਾ ਮੁਖ ਭਲਾਰਾ ਵਾਂ ਇਹ ਬੇਟੀ ਜਸਪਾਲ ਕੋ ਮੇਰੇ ਬਜ਼ੁਰਗ ਨਲਾ ਦੀ ਬੇਟੀ ਸੀ ਮੈਂ ਇਹਦਾ ਖਫਰ ਲਗਦਾ ਮੈਨੂੰ ਕੁਝ ਲੇਟ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ ਹੈ ਮੈਂ ਕਿਤੇ ਵਿਜੀ ਸੀ ਪਰ ਜਿੱਥੋਂ ਤੱਕ ਮੈਂ ਹੁਣ ਇਸ ਦਾ ਕਤਲ ਦੀ ਸ਼ਾਜਿਸ਼ ਹੈ ਜਿਹੜੀ ਉਹ ਬੇਨਕਾਬ ਹੁੰਦੀ ਪਈ ਆ ਇਹਨਾਂ ਦੇ ਮਾਂ ਪਿਓ ਤੇ ਇਹ ਮੁੰਡੇ ਦੀ ਤਿੰਨਾਂ ਦੀ ਸ਼ਾਜਿਸ਼ ਆ ਜਿਹੜਾ ਇਹ ਕਤਲ ਕੀਤਾ ਗਿਆ ਇਹ ਕਾਫੀ ਢੇਰ ਤੋਂ ਜਿਹੜਾ ਵਾ ਇਹ ਕੁੜੀ ਦੇ ਨਾਲ ਕਲੇਸ਼ ਜਿਹੜਾ ਉਹ ਰੱਖਦੇ ਸੀ ਅੱਜ ਜਦੋਂ ਇਹਨਾਂ ਦੇ ਬਾਪ ਨੇ ਸਾਡੇ ਰਿਸ਼ਤੇਦਾਰ ਨੂੰ ਫੋਨ ਕੀਤਾ ਕਿ ਉਹਨੇ ਇਸ ਤਰ੍ਹਾਂ ਕਰਕਤਿਆ ਉਹ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਆ। ਵੇਖੋ ਕੈਮਰੇ ਬੰਦ ਜਿਹੜਾ ਆ ਫਰਸ਼ ਆ ਇਹ ਧੋਤੀ ਹੋਈ ਆ। ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ। ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ ਤਿੰਨਾਂ ਦੇ ਉੱਤੇ ਪਰਚਾ ਜਿਹੜਾ ਉਹ ਸਖਤ ਤਰਾਵਾਂ ਦੇ ਨਾਲ ਜਿਹੜਾ ਉਹ ਦਰਜ ਕਰਾਵਾਂਗੇ ਅਸੀਂ ਜੇ ਕੋਈ ਪ੍ਰਸ਼ਾਸਨ ਉਹਦੇ ਵਿੱਚ ਢਿੱਲ ਮੱਠ ਕਰੂਗੀ ਤੇ ਅਸੀਂ ਉਹਨਾਂ ਚਿਰ ਮਤਲਬ ਬੇਟੀ ਦਾ ਕੋਈ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪੂਰਾ ਪਰਚਾ ਜਿਹੜਾ ਉਹ ਦਰਜ ਨਹੀਂ ਹੁੰਦਾ ਸਾਡੀ ਤਸੱਲੀ ਨਹੀਂ ਹੁੰਦੀ ਇਸ ਤੋਂ ਪਹਿਲੂ ਕੋਈ ਉਹ ਹੈ ਕੋਈ ਲੜਾਈ ਝੜ ਰਹਿਣਾ ਦਾ ਕੋਈ ਹੈ ਕੋਈ ਕੱਲ ਨੂੰ ਛੋਟੀਆਂ ਮੋਟੀਆਂ ਲੜਾਈਆਂ ਝੜੇ ਹੁੰਦੇ ਰਹੇ ਆ ਪਰ ਮਨੂੰ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੱਗਦਾ ਸੀ ਭੇਜ ਤਰ੍ਹਾਂ ਇਤਰ ਕਰਕੇ ਜਿਸਵਾਲ ਦੇ ਨਾਲ ਆ ਹੁੰਦਾ ਹੁੰਦਾ ਵਾ ਉਹ ਉਹਦੀ ਭੂਆ ਦੇ ਨਾਲ ਗਲਬਾਤ ਹੁੰਦੀ ਸੀ ਤੇ ਉਹ ਮੈਨੂੰ ਦੱਸਦੀ ਹਾਂਜੀ ਸਰ ਜਿਹੜਾ ਔਰਤ ਦਾ ਕਤਲ ਹੋਇਆ ਸਰ ਕੀ ਮਾਮਲਾ ਤੇ ਕੀ ਕਾਰਵਾਈ ਹੈ ਸਾਡੀ ਹਾਂਜੀ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸ ਐਚ ਓ ਗੁੰਡਵਾਲ ਅੱਜ ਸਵੇਰੇ ਮੈਨੂੰ ਮੇਰੇ ਚੌਕੀ ਇੰਚਾਰਜ ਨੇ ਦੱਸਿਆ ਵੀ ਖੰਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਟਰ ਹੋ ਗਿਆ ਜਿਸ ਸਬੰਧੀ ਮੈਂ 5:35 ਦੇ ਇਥੇ ਪਹੁੰਚਿਆ ਇੱਥੇ ਆ ਕੇ ਮੈਂ ਦੇਖਿਆ ਕਿ ਇੱਕ ਜਸਪਾਲ ਕੌਰ ਦੀ ਡੀਡੀ ਜਿਹੋ ਗਵਰਨਮੈਂਟ ਸਰਕਾਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ ਟੀਚਰ ਹੈ ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈਏ ਇਹਦਾ ਜਿਹੜਾ ਮਰਡਰ ਹੈ ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ ਉਹ ਕੀਤਾ ਹੂੰ ਉਹਨੇ ਕੀਤਾ ਹੂੰ ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਹੈ ਦੱਤਰ ਹੈ ਜਿਹੜਾ ਉਹਦਾ ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਸੀ ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਖਾਈ ਹੈ ਉਹਦੇ ਆਧਾਰ ਤੇ ਅਸੀਂ ਐਫਆਈਆਰ ਦਰਜ ਕਰਤੀ ਹੈ ਐਫਆਈਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਕਸੀਦ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕਿਨੇ ਕਿਉਂ ਮਾਰੀ ਹੈ ਕੀ ਕਾਰਨ ਆ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਸਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਠੀਕ ਹੈ ਸਰ ਇਹ ਹੋਰ ਕਿੰਨੇ ਦੋਸ਼ੀਏ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਕਿ ਜਿਹੜਾ ਲੜਕਾ ਅਮਰਬੀਰ ਸਿੰਘ ਦਾ ਜਿਹੜਾ ਪਿਤਾ ਤੇ ਮਾਤਾ ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ ਉਹਨਾਂ ਦਾ ਵੀ ਨਾਮ ਲਿਖਾਇਆ ਉਹਨਾਂ ਨੂੰ ਵੀ ਅਸੀਂ ਆਪਣੇ ਹਿਹਾਸਤ ਵਿੱਚ ਲਿਆ ਉਹਨਾਂ ਕੇ ਇਹਦੇ ਦੇਖਦੇ ਆ ਅਸੀਂ ਕੀ ਤੱਥਾਂ ਦੇ ਸਾਹਮਣੇ ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਇਹੋ ਜਿਹੇ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਤੇ ਕੈਮਰੇ ਇਹਨਾਂ ਦੇ ਕਹਿੰਦੇ ਚਲਦੇ ਹੀ ਇਹ ਵੀ ਹਾਂ ਜੀ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਹੈ ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੋ ਗਏ ਨੇ 18 ਨੂੰ ਵੀ ਚਲਦੇ 19 ਨੂੰ ਵੀ ਚਲਦੇ 20 ਨੂੰ ਤੇ ਅੱਜ ਤਕਰੀਬਨ 9:30 ਵਜੇ 16 ਮਿੰਟ ਤੇ ਉਹ ਜਿਹੜਾ ਡੀਵੀਆਰ ਦਾ ਦੱਸਦਾ ਵੀ ਮੈਂ ਆਉਣ ਹੋਇਆ ਉਹਦੇ ਮੁਤਾਬਕ ਜਿਹੜੀ ਹਿੰਦੀ ਇਹ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ ਠੀਕ ਉਹ ਅਸੀਂ ਡੀਵੀਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਉਹਨੂੰ ਅਸੀਂ ਜਿਹੜਾ ਫਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਾਂਗੇ ਜੋ ਉਹਦੇ ਵਿੱਚ ਕੋਈ ਇਹੋ ਜਿਹੀ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਤਾਂ ਉਹਦੇ ਵਿੱਚ ਗੱਲ ਪਕਾਈਓ ਫਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਧਾ ਕਰਾਂਗੇ ਠੀਕ ਹੈ ਸਰ ਓਕੇ